ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਇਸ ਡੌਗ ਦੀ ਸਟੋਰੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਤੇ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ ਕਿ ਮੈਂ ਬਹੁਤ ਟਾਈਮ ਤੋਂ ਤੁਹਾਡੇ ਨਾਲ ਕੋਈ ਵੀ ਜਿਹੜੀ ਹੈ ਵੀਡੀਓ ਸ਼ੇਅਰ ਨਹੀਂ ਕਰ ਸਕਿਆ ਗਿਆ। ਤੇ ਦਰਅਸਲ ਮੈਂ ਕਿਸੇ ਪ੍ਰੋਬਲਮ ਦੇ ਵਿੱਚ ਸੀਗਾ, ਤਾਂ ਕਰਕੇ ਮੇਰੇ ਤੋਂ ਕੋਈ ਵੀਡੀਓ ਜਿਹੜੀ ਰਿਕਾਰਡ ਨਹੀਂ ਕੀਤੀ ਗਈ ਤੇ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਿਆ ਗਿਆ। ਤੇ ਹੁਣ ਆਪਾਂ ਰੈਗੂਲਰ ਹੀ ਵੀਡੀਓ ਜਿਹੜੀਆਂ ਅ, ਪਾਉਂਦੇ ਰਿਹਾ ਕਰਾਂਗੇ। ਤੇ ਹਾਂ, ਆਪਾਂ ਨਾ ਇਸ ਫੀਮੇਲ ਡੌਗ ਦੀ ਸਟੋਰੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਇਹ ਨਾ ਇਸ ਫੀਮੇਲ ਡੌਗ ਨੇ ਵਿਚਾਰੀ ਨੇ ਬਹੁਤ ਦਰਦ ਹੰਢਾਇਆ, ਬਹੁਤ ਸੰਤਾਪ ਹੰਢਾਇਆ ਆਪਦੇ ਤੇ। ਦਰਅਸਲ ਗੱਲ ਕੀ ਬਣਦੀ ਆ, ਇਹ ਇੱਥੇ ਇੱਕ ਨਾ ਲੇਡੀਜ਼ ਹੁੰਦੀ ਆ ਜਿਹੜੀ ਕਿ ਇਹਨੂੰ ਹਰ ਰੋਜ਼, ਇਹ ਵੈਸੇ ਇੱਕ ਸਟ੍ਰੇ ਡੌਗ ਸੀ ਹਨਾ, ਤੇ ਇੱਥੇ ਇੱਕ ਲੇਡੀਜ਼ ਹੁੰਦੀ ਆ ਜਿਹੜੀ ਇਹਨੂੰ ਹਰ ਰੋਜ਼ ਦੇਖਦੀ ਹੁੰਦੀ ਆ ਤੇ ਪਿਛਲੇ ਬਾਰਾਂ ਮਹੀਨਿਆਂ ਤੋਂ ਇਹਨੂੰ ਲਗਾਤਾਰ ਖਾਣਾ ਅ, ਜਿਹੜਾ ਦੇ ਰਹੀ ਸੀਗੀ, ਲਗਾਤਾਰ ਇਹਦੀ ਕੇਅਰ ਕਰ ਰਹੀ ਸੀਗੀ। ਉਹਨੂੰ ਇਦਾਂ ਲੱਗਦਾ ਸੀਗਾ ਕਿ ਵੀ ਇਹ ਜਿਹੜੀ ਆ ਅ, ਸੂਣ ਵਾਲੀ ਆ, ਬੱਚੇ ਦੇਊਗੀ, ਤਾਂ ਉਸ ਹਿਸਾਬ ਨਾਲ ਇਹਦੀ ਜਿਹੜੀ ਕੇਅਰ ਕਰ ਰਹੀ ਸੀਗੀ। ਜਦੋਂ ਬਾਰਾਂ ਮਹੀਨੇ ਲਗਾਤਾਰ ਕੇਅਰ ਕਰਦੀ ਰਹਿੰਦੀ ਆ ਤਾਂ ਜਿਹੜਾ ਉਹਦਾ ਪੇਟ ਉਹ ਲਗਾਤਾਰ ਵੱਡਾ ਹੁੰਦਾ ਜਾਂਦਾ ਰਹਿੰਦਾ, ਤੇ ਪਰ ਉਹ ਜਿਹੜਾ ਕਿ ਉਹ ਡਿਲੀਵਰੀ ਨਹੀਂ ਹੁੰਦੀ ਗੀ। ਤਾਂ ਜਿਹੜੀ ਲੇਡੀ ਸੀਗੀ ਇਹ ਕਹਿੰਦੀ ਵੀ ਮੈਂ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਕਹਿੰਦੀ ਆ ਗਈ। ਤੇ ਪਹਿ ਮੈਂ ਪਹਿਲਾਂ ਤਾਂ ਕਹਿੰਦੀ ਆਪਸ ਦੇ ਵਿੱਚ ਇੱਕ ਦੂਜੇ ਤੋਂ ਕਿਸੇ ਤੋਂ ਪੁੱਛਦੀ ਦੱਸਦੀ ਰਹੀ ਵੀ ਹਾਂ ਵੀ ਇਹ ਕਿ ਕਦੋਂ ਸੂੰਦੀ ਹੈ। ਕਹਿੰਦੀ ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਸੀਗੀ ਵੀ ਡੌਗ ਕਦੋਂ ਜਿਹੜਾ ਕਿ ਕਿੰਨੇ ਟਾਈਮ ਦੇ ਵਿੱਚ ਆਪਦੀ ਡਿਲੀਵਰੀ ਕਰ ਦਿੰਦਾ ਹੈ। ਤੇ ਇਹ ਅ, ਪਤਾ ਪੁਤਾ ਕਰਦੀ ਰਹੀ, ਪਰ ਨਾ ਕਹਿੰਦੇ ਕੁਝ ਵੀ ਜਿਹੜਾ ਪੱਲੇ ਨਾ ਪਿਆ। ਉਸ ਤੋਂ ਬਾਅਦ ਵੇਖੋ ਇਹਨੂੰ ਜਿਹੜੀ ਇਹ ਫੀਮੇਲ ਡੌਗ ਸੀਗੀ, ਇਹਦੇ ਇੰਨੇ ਵਿਚਾਰੀ ਦੇ ਹਾਲਾਤ ਮਾੜੇ ਹੋ ਗਏ ਸੀਗੇ ਨਾ ਵੀ ਤੋਂ ਤੁਰਿਆ ਨਹੀਂ ਜਾਂਦਾ ਸੀਗਾ। ਥੋੜੀ ਵਾਰ ਤੁਰਦੀ ਸੀਗੀ, ਬਹਿ ਜਾਂਦੀ ਸੀ, ਤੁਰਦੀ ਸੀਗੀ, ਬਹਿ ਜਾਂਦੀ ਸੀਗੀ। ਉਹ ਲੇਡੀਜ਼ ਆ ਜਿਹੜੀ, ਇਹ ਕਹਿੰਦੀ ਵੀ ਮੈਂ ਸਵੇਰ ਜਦੋਂ ਕੰਮ ਤੇ ਜਾਣਾ, ਕਹਿੰਦੀ ਇਹਨੇ ਵੀ ਮੈਨੂੰ ਇੰਨੀ ਔਖੀ ਹੋ ਕੇ ਵੀ ਇਹਨੇ ਮੈਨੂੰ ਛੱਡਣ ਜਾਣਾ, ਤੇ ਜਦੋਂ ਸ਼ਾਮ ਨੂੰ ਕਹਿੰਦੀ ਮੈਂ ਵਾਪਸ ਆਉਣਾ ਰਾਤ ਨੂੰ, ਤਾਂ ਇੱਕ ਜਿਹੜੀ ਲਾਈਟ ਹੁੰਦੀ ਸੀਗੀ, ਲਾਈਟ ਦੇ ਚਾਨਣ ਦੇ ਥੱਲੇ ਕਹਿੰਦੀ ਬੈਠੀ ਮੇਰੀ ਵੇਟ ਕਰੀ ਜਾਂਦੀ ਰਹਿੰਦੀ ਸੀਗੀ ਇੰਨੀ ਤਕਲੀਫ ਦੇ ਵਿੱਚ ਵੀ। ਤੇ ਜਦੋਂ ਅਹ ਕਹਿੰਦੀ ਵੀ ਇਹਦਾ ਮੈਨੂੰ ਕੋਈ ਹੱਲ ਨਾ ਦਿਸਿਆ, ਤਾਂ ਮੈਂ ਕਹਿੰਦੀ ਸੋਚਿਆ ਵੀ ਮੈਂ ਡਾਕਟਰ ਕੋਲੇ ਇਹਨੂੰ ਲੈ ਕੇ ਜਾਵਾਂ। ਤੇ ਜਦੋਂ ਡਾਕਟਰ ਦੇ ਕੋਲੇ ਲੈ ਕੇ ਗਏ ਤੇ ਇਹਦਾ ਭਾਰ ਭੂਰ ਤੋਲਿਆ, ਤਾਂ ਡਾਕਟਰ ਨੇ ਇਹਦੀ ਸਕੈਨ ਕੀਤੀ, ਤਾਂ ਸਕੈਨ ਕਰਨ ਦੇ ਵਿੱਚ ਪਤਾ ਲੱਗਿਆ ਵੀ ਇਹਦੇ ਨਾਲ ਪੇਟ ਦੇ ਵਿੱਚ ਇੱਕ ਫਲੂਇਡ ਬਣ ਰਿਹਾ, ਜਿਹੜਾ ਕਿ ਸਾਰੇ ਸਰੀਰ ਦੇ ਵਿੱਚ ਹੀ ਇਹਦੇ 'ਚ ਫਲੂਇਡ ਜਿਹੜਾ ਭਰਿਆ ਪਿਆ, ਤੇ ਉਹ ਇਹਨੂੰ ਇੰਨੀ ਬਹੁਤ ਜ਼ਿਆਦਾ ਜਿਹੜੀ ਤੰਗੀ ਦੇ ਰਿਹਾ। ਤਾਂ ਫਿਰ ਇਹਨਾਂ ਨੇ ਕੀ ਕੀਤਾ ਵੀ ਕਹਿੰਦੇ ਇੱਕ ਛੋਟੀ ਜੀ ਸਰਜਰੀ ਕੀਤੀ। ਸਰਜਰੀ ਕਰਕੇ ਤੇ ਉਹਦੇ ਵਿੱਚੋਂ ਲਗਭਗ ਬਾਰਾਂ ਲੀਟਰ ਜਿਹੜਾ ਫਲੂਇਡ ਕੱਢਿਆ ਗਿਆ, ਤੇ ਉਸ ਫਲੂਇਡ ਦੇ ਨਾਲ ਜਿਹੜੀ ਉਹਨੂੰ ਅੰਦਰ ਜਿਹੜਾ ਇਨਫੈਕਸ਼ਨ ਵੀ ਜਿਹੜੀ ਉਹ ਹੋ ਰਹੀ ਸੀਗੀ। ਤੇ ਹੋ ਸਕਦਾ ਆਪਾਂ ਸੋਚ ਹੀ ਨਹੀਂ ਸਕਦੇ ਕਿ ਵੀ ਇੱਕ ਬੇਜ਼ਬਾਨ ਆ ਜਿਹੜਾ ਉਹ ਕਿੰਨੀ ਕੁ ਦਿੱਕਤ ਦੇ ਵਿੱਚ ਹੋਊਗਾ, ਕਿੰਨੀ ਕੁ ਪ੍ਰੋਬਲਮ ਦੇ ਵਿੱਚ ਉਹ ਹੋਊਗਾ। ਤੇ ਫਿਰ ਕਹਿੰਦੀ ਵੀ ਇਹਨਾਂ ਨੇ ਇੱਕ ਛੋਟੀ ਜੀ ਸਰਜਰੀ ਕੀਤੀ ਤੇ ਉਸ ਫਲੂਇਡ ਨੂੰ ਜਿਹੜਾ ਕਿ ਬਾਹਰ ਕੱਢਿਆ। ਨਾਲ ਨਾਲ ਵੀਡੀਓ ਵੀ ਚੱਲ ਰਹੀ ਹੈ, ਤੁਸੀਂ ਅ, ਦੇਖ ਰਹੇ ਆ। ਤੇ ਫਲੂਇਡ ਨੂੰ ਬਾਹਰ ਕੱਢਿਆ, ਬਾਰਾਂ ਲੀਟਰ ਲਗਭਗ ਫਲੂਇਡ ਸੀਗਾ ਜਿਹੜਾ ਇਹਨੂੰ ਬਾਹਰ ਕੱਢਿਆ ਗਿਆ। ਤੇ ਉਸ ਤੋਂ ਬਾਅਦ ਕਹਿੰਦੇ ਵੀ ਇਹਨੂੰ ਮੈਂ ਅਡਾਪਟ ਕੀਤਾ ਤੇ ਹੁਣ ਇਹ ਲੇਡੀਜ਼ ਇਹਦੀ ਦੇਖਭਾਲ ਕਰ ਰਹੀ ਆ। ਤੇ ਸੋ ਮੈਨੂੰ ਵੀਡੀਓ ਬਹੁਤ ਵਧੀਆ ਲੱਗੀ, ਮੈਂ ਸੋਚਿਆ ਵੀ ਤੁਹਾਡੇ ਨਾਲ ਵੀ ਇਸ ਵੀਡੀਓ ਨੂੰ ਸ਼ੇਅਰ ਕਰਾਂ। ਤੇ ਦੇਖੋ, ਇੱਕ ਆਪਣੇ ਆਸੇ-ਪਾਸੇ ਜਿਹੜੇ ਬੇਜ਼ੁਬਾਨ ਘੁੰਮ ਰਹੇ ਹੁੰਦੇ ਆ ਹਨਾ, ਕਦੇ ਵੀ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਨਿੱਕੀ ਮੋਟੀ ਵੀ ਪਰੇਸ਼ਾਨੀ ਦੀ ਜੇਕਰ ਲੋੜ ਹੁੰਦੀ, ਉਹ ਪਰੇਸ਼ਾਨੀ ਹੁੰਦੀ ਆ, ਤਾਂ ਤੁਹਾਡੀ ਮਦਦ ਦੀ ਜੇ ਉਹਨਾਂ ਨੂੰ ਲੋੜ ਹੁੰਦੀ ਆ, ਤਾਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਉਹਨਾਂ ਨੂੰ ਇੱਕ ਵਾਰੀ ਜ਼ਰੂਰ ਵੇਖਿਆ ਕਰੋ ਤੇ ਜ਼ਰੂਰ ਉਹਨਾਂ ਨੂੰ ਆਪਦੀ ਨਿਗਾਹ ਦੇ ਹੇਠਾਂ ਰੱਖਿਆ ਕਰੋ, ਵੀ ਤੁਹਾਨੂੰ ਪਤਾ ਲੱਗਦਾ ਰਹੇ ਵੀ ਹਾਂ ਵੀ ਇਹ ਡ- ਚਲੋ ਠੀਕ ਆ ਵੀ ਆਪਾਂ ਸਾਰਿਆਂ ਨੂੰ ਉਹਨਾਂ ਨੂੰ ਘਰਾਂ 'ਚ ਨਹੀਂ ਰੱਖ ਸਕਦੇਗੇ, ਸਾਰਿਆਂ ਨੂੰ ਉਹਨਾਂ ਵਾਸਤੇ ਕੁਛ ਨਹੀਂ ਹੱਲ ਹੋ ਸਕਦਾ ਹਨਾ। ਤੇ ਚਲੋ ਜਿਹੜੇ ਬਾਹਰ ਅੰਦਰ ਤੁਰੇ ਫਿਰਦੇ ਆ, ਉਹਨੂੰ ਆਪਦੀ ਨਿਗਰਾਨੀ ਦੇ ਹੇਠ ਜ਼ਰੂਰ ਰੱਖਿਆ ਕਰੋ। ਕਮ ਸੇ ਕਮ ਜਿਹੜੇ ਆਪਣੇ ਘਰਾਂ ਦੇ ਕੋਲੇ ਤੁਰੇ ਫਿਰਦੇ ਆ, ਉਹਨਾਂ ਦੀ ਗੌਰ ਜ਼ਰੂਰ ਰੱਖਿਆ ਕਰੋ ਵੀ ਇਹ ਸਹੀ ਆ, ਸਹੀ ਸਲਾਮਤ ਹੈਗੇ ਆ, ਇਹਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਹੈਗੀ ਕਿ ਖਾਣਾ ਪਾਣੀ ਦੇ ਕੇ। ਤੇ ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਪੇਜ ਨੂੰ ਫੋਲੋ ਕਰ ਲਓ। ਬਹੁਤ ਬਹੁਤ ਧੰਨਵਾਦ ਸਾਰੀਆਂ ਭੈਣਾਂ ਭਰਾਵਾਂ ਦਾ।